ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ YouTube channel Just Sukhraj ਵਿੱਚ। ਅੱਜ ਮੇਰੀ ਵੀਡੀਓ ਬਣਾਉਣ ਦਾ ਟੌਪਿਕ ਹੈ ਕਿ ਕਿਸ ਤਰ੍ਹਾਂ ਅਸੀਂ ਜਿਹੜੇ ਸੇਵਾ ਕੇਂਦਰਾਂ ਦੇ ਵਿੱਚ ਸਰਵਿਸਿਜ਼ ਮਿਲਦੀਆਂ, ਉਸ ਨੂੰ ਆਪਣੇ ਡੋਰ ਸਟੈਪ ਤੇ ਲੈ ਸਕਦੇ ਹਾਂ, ਮਤਲਬ ਇੱਕ ਫੋਨ ਕਾਲ ਤੇ ਲੈ ਸਕਦੇ ਹਾਂ ਜਾਂ ਆਨਲਾਈਨ ਬੁਕਿੰਗ ਕਰਕੇ ਲੈ ਸਕਦੇ ਹਾਂ। ਮੈਂ ਇੱਕ ਪਿਛਲੀ ਵੀਡੀਓ 'ਚ ਗੱਲ ਕੀਤੀ ਸੀ ਕਿ ਕਿਸ ਤਰ੍ਹਾਂ ਤੁਸੀਂ ਆਨਲਾਈਨ ਅਪਲਾਈ ਕਰ ਸਕਦੇ ਹੋ ਜਿਹੜੀ ਸਰਵਿਸਿਜ਼ ਸੇਵਾ ਕੇਂਦਰ 'ਚ ਮਿਲਦੀਆਂ। ਇਸ ਉਸੇ ਵੀਡੀਓ ਦਾ ਸੈਕੰਡ ਪਾਰਟ ਹੈ ਕਿ ਉਸੇ ਸਰਵਿਸਿਜ਼ ਨੂੰ ਤੁਸੀਂ ਆਪਣੇ ਘਰ ਬੈਠ ਕੇ ਇੱਕ ਫੋਨ ਕਾਲ ਕਰਕੇ ਜਾਂ ਉਹਦੀ ਅਪਾਇੰਟਮੈਂਟ ਬੁੱਕ ਕਰਕੇ ਲੈ ਸਕਦੇ ਆ। ਅਗਰ ਪਿਛਲੀ ਵੀਡੀਓ ਨਹੀਂ ਦੇਖੀ ਤਾਂ ਉਸ ਦਾ ਲਿੰਕ ਮੈਂ ਡਿਸਕ੍ਰਿਪਸ਼ਨ ਬਾਕਸ ਵਿੱਚ ਐਡ ਕਰ ਦੂੰਗਾ, ਤਾਂ ਉੱਪਰ ਵੀ ਲਿੰਕ ਸ਼ੋ ਕਰ ਰਿਹਾ ਹੋਵੇਗਾ। ਵੀਡੀਓ 'ਚ ਅੱਗੇ ਵਧਦੇ ਕਿ ਗੂਗਲ ਵਿੱਚ ਜਾ ਕੇ ਤੁਸੀਂ ਕੀ ਲਿਖਣਾ, ਪੰਜਾਬ ਕਨੈਕਟ। ਇੱਕ ਵੈਬਸਾਈਟ ਆਏਗੀ connect dot punjab dot gov dot in, ਉਸ ਤੇ ਕਲਿੱਕ ਕਰ ਦੇਣਾ। ਇਸ ਤਰ੍ਹਾਂ ਜੋ ਡੈਸ਼ਬੋਰਡ ਆਏਗਾ, ਇੱਕ ਆਪਸ਼ਨ ਆਏਗੀ Get Services at Your Doorstep। ਤੁਸੀਂ ਸੇਵਾ ਕੇਂਦਰ 'ਚ ਵੀ ਲੈ ਸਕਦੇ ਆ, ਇੱਥੋਂ ਆਨਲਾਈਨ ਬੁੱਕ ਕਰਕੇ ਵੀ ਲੈ ਸਕਦੇ ਆ। ਆਪਾਂ ਕੀ ਕਰਨਾ, Get Services at Your Doorstep, book now। Proceed ਤੇ ਕਲਿੱਕ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਇੱਕ ਡੈਸ਼ਬੋਰਡ ਆਏਗਾ, ਜਿਸ ਦੇ ਵਿੱਚ ਤੁਸੀਂ ਕੀ ਕਰਨਾ, ਮੋਬਾਈਲ ਨੰਬਰ ਆਪਣਾ ਐਂਟਰ ਕਰਨਾ, ਉਸ ਤੋਂ ਬਾਅਦ ਇਮੇਜ ਐਂਟਰ ਕਰਨੀ ਤੇ ਗੈਟ O T P ਤੇ ਕਲਿੱਕ ਕਰ ਦੇਣਾ। ਉਹ O T P verify ਹੋ ਗਿਆ। ਉਸ ਤੋਂ ਬਾਅਦ ਕੀ ਕਰਨਾ, ਤੁਸੀਂ ਆਪਣਾ ਡਿਸਟ੍ਰਿਕਟ ਤੇ ਤਹਿਸੀਲ ਸਿਲੈਕਟ ਕਰ ਲੈਣਾ। ਉਸ ਤੋਂ ਬਾਅਦ ਤੁਸੀਂ ਆਪਣਾ ਫਸਟ ਨੇਮ ਐਂਟਰ ਕਰਨਾ। Service applied for number of person, ਕਿੰਨੇ ਪਰਸਨ ਲਈ ਤੁਸੀਂ ਸਰਵਿਸ ਅਪਲਾਈ ਕਰਨਾ ਚਾਹੁੰਦੇ ਹੋ? ਮੈਕਸਿਮਮ ਚਾਰ ਪਰਸਨ ਲਈ ਤੁਸੀਂ ਕਰ ਸਕਦੇ ਹੋ। Then ਕਿਹੜੀ ਸਰਵਿਸ ਤੁਸੀਂ ਡੋਰ ਸਟੈਪ ਤੇ ਲੈਣਾ ਚਾਹੁੰਦੇ ਆ? ਐਗਜ਼ਾਮਪਲ ਤੌਰ ਤੇ ਸ਼ਡਿਊਲ ਕਾਸਟ ਸਰਟੀਫਿਕੇਟ ਸਿਲੈਕਟ ਕਰ ਲਿਆ। Then ਕੀ ਹੈ, ਸ਼ੋ ਕਰਨਾ ਪ੍ਰੀ ਰਿਕੁਐਸਟਸ। ਪ੍ਰੀ ਰਿਕੁਐਸਟ ਮਤਲਬ ਕੀ ਕੀ ਡਾਕੂਮੈਂਟ ਤੁਹਾਡੇ ਕੋਲ ਹੋਣੇ ਚਾਹੀਦੇ ਆ। ਜਿਵੇਂ ਸ਼ਡਿਊਲ ਕਾਸਟ ਸਰਟੀਫਿਕੇਟ ਲਈ ਆਈਡੈਂਟੀਟੀ ਪ੍ਰੂਫ, ਇੱਕ self declaration, residence proof, date of birth the proof ਤੇ ਫਾਦਰ, ਮਦਰ ਜਾਂ ਕਿਸੇ ਇੱਕ ਦਾ ਕਾਸਟ ਸਰਟੀਫਿਕੇਟ। ਇਹਦੀ ਫੀਸ ਪੈਂਹਠ ਰੁਪਏ ਤੇ ਡੋਰ ਸਟੈਪ ਪੰਜਾਹ ਰੁਪਏ ਵੱਖਰੇ। ਇਹਨਾਂ ਚੋਂ ਜਿਹੜੀ ਜਿਹੜੀ ਅਵੇਲੇਬਲ ਆ, ਸਿਲੈਕਟ ਕਰ ਲੈਣੀ, ਜਿਹੜੀ ਨਹੀਂ ਅਵੇਲੇਬਲ ਉਹ ਛੱਡ ਸਕਦੇ ਆ। Then next ਕੀ ਹੈ, ਪ੍ਰੋਸੀਡ ਫॉर ਅਪਾਇੰਟਮੈਂਟ ਬੁਕਿੰਗ।
ਜਿਹੜਾ ਆਪਰੇਟਰ ਹੈ, ਉਹ ਕਿਸ ਐਡਰੈਸ ਤੇ ਆਵੇ, ਹੋਮ ਐਡਰੈਸ ਜਾਂ ਵਰਕ ਪਲੇਸ? ਜੇ ਹੋਮ ਐਡਰੈਸ ਹੈ ਤਾਂ ਐਡਰੈਸ ਦੀ ਐਂਟਰੀ। ਨੈਕਸਟ, ਉਸ ਤੋਂ ਬਾਅਦ ਕੀ ਹੈ? ਸਲੋਟ। ਜਿਹੜਾ ਸਲੋਟ ਬੁਕਿੰਗ ਹੈ, ਕਿਹੜੀ ਤਰੀਕ ਦੀ, ਆਪਣੀ ਅਵੇਲੇਬਿਲਟੀ ਦੇ ਅਕੋਰਡਿੰਗ ਸਿਲੈਕਟ ਕਰ ਲੈਣੀ ਹੈ। ਸਿਲੈਕਟ ਕਰਨ ਤੋਂ ਬਾਅਦ ਨੈਕਸਟ, ਮਾਰਨਿੰਗ ਸਲੋਟ ਕਿ ਈਵਨਿੰਗ ਸਲੋਟ। ਪ੍ਰੀ ਨੂਨ ਤਰਵੰਜਾ, ਪੋਸਟ ਨੂਨ ਪਚਵੰਜਾ ਸਲੋਟਸ ਅਵੇਲੇਬਲ ਹੈ। ਮਾਰਨਿੰਗ ਸਲੋਟ ਸਿਲੈਕਟ ਕੀਤਾ, then submit. ਇਸ ਤਰ੍ਹਾਂ ਤੁਸੀਂ ਜਿਹੜੀ doorstep delivery ਲਈ ਰਿਕੁਐਸਟ ਹੈ, ਆਨਲਾਈਨ ਸਬਮਿਟ ਕਰ ਸਕਦੇ ਆ ਤੇ ਜਿਹੜੀ ਡਿਲੀਵਰੀ ਦੀ ਸਰਵਿਸ ਹੈ ਜਿਹੜੀ, ਉਹ ਤੁਹਾਨੂੰ ਘਰ ਬੈਠੇ ਹੀ ਅਵੇਲੇਬਲ ਹੋ ਸਕਦੀ। ਬਸ ਇੰਨੀ ਕੁ ਜਾਣਕਾਰੀ ਮੈਂ ਆਪ ਸਭ ਨਾਲ ਸਾਂਝੀ ਕਰ ਰਿਹਾ। Please share and subscribe my YouTube channel Just Sukhraj. Thanks for watching.